ਫਗਵਾੜਾ ਦੇ ਪਿੰਡ ਨਵੀਂ ਆਬਾਦੀ ਨਰੰਗ ਸ਼ਾਹਪੁਰ ਦੇ ਪਿੰਡ ਵਾਸੀਆਂ ਨੇ ਪਿੰਡ ਦੀ ਸਰਪੰਚ ਅਨੀਤਾ ਦੇਵੀ ਤੇ ਵਾਟਰ ਕਨੈਕਸ਼ਨ ਦੇ ਨਾਮ ਤੇ ਨਜਾਇਜ਼ ਤੌਰ ਤੇ ਹਰ ਘਰ ਦੇ ਵਿਅਕਤੀਆਂ ਕੋਲੋਂ ਹਜ਼ਾਰ-ਹਜ਼ਾਰ ਰੁਪਏ ਮੰਗਣ ਦੇ ਲਗਾਏ ਗੰਭੀਰ ਆਰੋਪ ਅਤੇ ਪਿੰਡ ਵਾਸੀਆਂ ਨੇ ਐਸਡੀਐਮ ਫਗਵਾੜਾ ਨੂੰ ਦਿੱਤਾ ਮੰਗ ਪੱਤਰ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹਜ਼ਾਰ ਰੁਪਈਆ ਲੈਣ ਵਾਲੇ ਮੁਰਦਾਬਾਦ।
ਬੈਠੋ ਪੰਚ ਸਾਹਿਬ, ਤੁਸੀਂ ਬੈਠੋ ਸਾਰੇ ਬੈਠ ਜਾਓ, ਬਹਿ ਜਾਓ, ਆ ਜਾਓ, ਤੁਸੀਂ ਇੱਕ ਬੈਠਣਾ ਤੇ ਬੈਠੋ।
ਤੁਹਾਨੂੰ ਨਾ ਟੈਕਨੀਕਲੀ ਇਹ ਬੀਡੀਓ ਸਾਹਿਬ ਨੂੰ ਦੇਣਾ ਚਾਹੀਦਾ।
ਤੇ ਜਿਹੜਾ ਅੱਗੇ ਸਾਡੇ ਅਠੌਲੀ ਪਿੰਡ ਤੋਂ ਪਾਣੀ ਆ ਰਿਹਾ ਸੀਗਾ, ਹੁਣ ਨਵੀਂ ਲੱਗੀ ਆ। ਸਾਡੇ ਜਿੱਦਾਂ ਵਾਟਰ ਸਪਲਾਈ ਵੱਲੋਂ ਕਨੈਕਸ਼ਨ ਹਜ਼ਾਰ ਰੁਪਈਆ ਫ੍ਰੀ ਆ।
ਸਰ।
ਦਿਨ ਰੰਗ ਸ਼ਾਹਪੁਰ ਦੀ ਪੰਚ ਸੀਮਾ ਰਾਣੀ ਆ।
ਕੀ ਨਾਂ ਜੀ? ਹਾਂਜੀ।
ਤਾਂ ਸਰ, ਅਸੀਂ ਸਾਡੇ ਪਿੰਡ ਦੇ
ਅੱਜ ਤੁਸੀਂ ਜਿਹੜਾ ਐਸਡੀਐਮ ਦਫ਼ਤਰ ਆਏ ਆ, ਸਾਰੇ ਇਕੱਠੇ ਹੋ ਕੇ ਪਿੰਡ ਵਾਸੀ, ਕੀ ਮਾਮਲਾ ਕੀ ਹੈ, ਸਾਰਾ ਦੱਸ ਦਿਓ।
ਹਾਂਜੀ। ਸਰ, ਸਾਡੇ ਪਿੰਡ ਵਾਟਰ ਸਪਲਾਈ ਦੀ ਟੈਂਕੀ ਲੱਗੀ ਆ, ਜੋ ਕਿ ਸਰਕਾਰ ਵੱਲੋਂ ਫ੍ਰੀ ਲੱਗੀ ਹੋਈ ਆ, ਤੇ ਸਾਡੇ ਪਿੰਡ ਦੇ ਜੋ ਹੁਣ ਇਸ ਟਾਈਮ ਮੌਜੂਦਾ ਸਰਪੰਚ ਅਨੀਤਾ ਦੇਵੀ ਤਾਂ ਨਜਾਇਜ਼ ਹਜ਼ਾਰ ਹਜ਼ਾਰ ਰੁਪਇਆ ਘਰ ਪ੍ਰਤੀ ਢਾਲ ਲਗਾ ਰਹੇ ਆ, ਜੋ ਕਿ ਸਰਕਾਰ ਵੱਲੋਂ ਫ੍ਰੀ ਕੀਤਾ ਹੋਇਆ ਆ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਫ੍ਰੀ ਆ, ਤੇ ਉਹ ਕਹਿ ਰਹੇ ਆ ਕਿ ਨਹੀਂ, ਅਸੀਂ ਹਜ਼ਾਰ ਰੁਪਈਆ ਤੁਸੀਂ ਦੋਗੇ ਤਾਂ ਅਸੀਂ ਕਨੈਕਸ਼ਨ ਲਗਾਵਾਂਗੇ, ਨਹੀਂ ਤਾਂ ਤੁਹਾਡਾ ਕਨੈਕਸ਼ਨ ਨਹੀਂ ਲੱਗੇਗਾ।
ਤੇ ਕੀ ਮੰਗ ਰੱਖਦੇ ਤੁਸੀਂ?
ਸਰ, ਅਸੀਂ ਸਰਕਾਰ ਅੱਗੇ ਇਹ ਮੰਗ ਰੱਖਦੇ ਹਾਂ ਕਿ ਸਰਕਾਰ ਵੱਲੋਂ ਜੇ ਕਨੈਕਸ਼ਨ ਫ੍ਰੀ ਆ ਤਾਂ ਸਾਨੂੰ ਸਿਕਿਉਰਿਟੀ ਫ੍ਰੀ ਹੀ ਦਿੱਤੀ ਜਾਵੇ, ਕਨੈਕਸ਼ਨ ਫ੍ਰੀ ਲਗਾਇਆ ਜਾਵੇ। ਸਾਰੇ ਗਰੀਬ ਪਰਿਵਾਰ ਆ ਸਰ, ਇਹਦੇ ਵਿੱਚ ਕੋਈ ਦੇਣ ਵਾਲਾ ਨਹੀਂ ਵੀ ਹੁੰਦਾ ਹੈਗਾ।
ਇਹ ਕੋਈ ਮਤਾ ਵੀ ਪਾਸ ਹੋਇਆ ਹਜ਼ਾਰ ਰੁਪਏ ਦਾ?
ਨਹੀਂ ਸਰ, ਸਾਡਾ ਕੋਈ ਮਤਾ ਨਹੀਂ ਪਾਸ ਹੋਇਆ ਤੇ ਸਾਡੇ ਮਤਲਬ ਪੰਚਾਂ ਦੀ ਕੋਈ ਵੀ ਮਤਲਬ ਉਹਦੇ 'ਚ ਮੀਟਿੰਗ ਨਹੀਂ ਹੋਈ।
ਤੇ ਤੁਸੀਂ ਉਹ ਕੋਈ ਆਪਣੀ ਅਲੱਗ ਮੀਟਿੰਗ ਕੀਤੀ ਹੋਵੇ ਜਾਂ ਉਹਨਾਂ ਨਾਲ ਕੀਤੀ ਹੋਵੇ ਕੋਈ ਮੀਟਿੰਗ?
ਸਰ, ਅਸੀਂ ਉਹਨਾਂ ਨੂੰ ਆਪਣੀ ਗ੍ਰਾਮ ਪੰਚਾਇਤ ਵਿੱਚ ਬੁਲਾਇਆ ਸੀ ਮੀਟਿੰਗ ਕਰਨ ਲਈ, ਪਰ ਸਰ ਉਹਨੇ ਆਉਣ ਤੋਂ ਇਨਕਾਰ ਕਰ ਦਿੱਤਾ ਤੇ ਉਹਨੇ ਇਹ ਗੱਲ ਮੰਗ ਰੱਖੀ ਆ ਕਿ ਤੁਸੀਂ ਕਾਨੂੰਨੀ ਕਾਰਵਾਈ ਕਰ ਲਓ, ਅਸੀਂ ਨਹੀਂ ਆਉਣਾ।
ਸਰਕਾਰ ਵੱਲੋਂ ਇਹ ਫ੍ਰੀ ਹੈ ਬਿਲਕੁਲ?
ਹਾਂਜੀ ਸਰ, ਸਰਕਾਰ ਵੱਲੋਂ ਫ੍ਰੀ ਆ।
ਮੇਰਾ ਨਾਮ ਤੇਜਪਾਲ ਆ ਜੀ।
ਤੇਜਪਾਲ ਜੀ, ਕੀ ਮਾਮਲਾ ਕੀ ਆ ਜਿਹੜੀ ਪਿੰਡ ਦੀ ਸਾਰੀ ਆਈ ਐਸਡੀਐਮ ਦਫ਼ਤਰ?
ਮਾਮਲਾ ਇਹ ਆ ਜੀ, ਇਹਦੀ ਮੇਰੇ ਘਰੋਂ ਸੀਮਾ ਰਾਣੀ ਪੰਚਣੀ ਆ। ਸਾਡੀ ਕੋਈ ਵੀ ਸਰਪੰਚ ਦੇ ਨਾਲ ਇਸ ਬੇਸ ਤੇ ਕੋਈ ਵੀ ਗੱਲਬਾਤ ਨਹੀਂ ਹੋਈ ਹੈਗੀ ਵੀ ਹਜ਼ਾਰ ਰੁਪਈਆ ਅਸੀਂ ਲੈਣਾ ਆ ਜਾਂ ਨਹੀਂ ਲੈਣਾ। ਅਸੀਂ ਉਹਨਾਂ ਨੂੰ ਸਾਬਕਾ ਸਰਪੰਚ ਸਾਹਿਬ ਨੂੰ ਵੀ ਇਹ ਵੀ ਕਿਹਾ ਸੀ, ਤੁਸੀਂ ਟੈਂਡਰ ਪਾਸ ਕੀਤਾ ਆ ਕਿ ਤੁਹਾਨੂੰ ਪਤਾ, ਤੁਸੀਂ ਇਸ ਚੀਜ਼ ਦੀ ਪੁੱਛਗਿੱਛ ਕਰੋ। ਉਹਨਾਂ ਨੇ ਫਿਰ ਸ- ਮੌਕੇ ਦੇ ਸਰਪੰਚ ਨੂੰ ਫੋਨ ਕੀਤਾ, ਉਹਨੇ ਮੇਰਾ ਹੀ ਇਸ ਚੀਜ਼ ਦਾ ਨਕਾਰ ਕਰ ਦਿੱਤਾ ਕਿ ਮੈਂ ਪੈਸੇ ਲੈਣੇ ਹੀ ਲੈਣੇ ਆ ਇਸ ਚੀਜ਼ ਦੇ। ਤਾਂ ਇੰਨੀ ਬਾਤ ਕਹਿੰਦੇ ਤੁਹਾਨੂੰ।
ਜਿਹੜੀ ਫੀਸ ਹਜ਼ਾਰ ਰੁਪਏ ਲੈ ਰਹੇ ਆ, ਇਹ ਜੈਨੂਅਨ ਆ ਜਾਂ ਕਿੱਦਾਂ ਮਤਲਬ ਕਿ?
ਉਹ ਇਹ ਸਰਕਾਰ ਵੱਲੋਂ ਫ੍ਰੀ ਆ ਜੀ ਕਨੈਕਸ਼ਨ ਜਿਹੜਾ ਫ੍ਰੀ ਆ।
ਅੱਛਾ ਜੀ, ਤੇ ਫੇਰ ਹਜ਼ਾਰ ਰੁਪਏ ਕਾਹਦਾ ਮੰਗ ਰਹੇ ਆ?
ਸਾਡੇ ਖੁਦ ਜੀ ਧੱਕੇਸ਼ਾਹੀ ਕਰ ਰਹੇ ਆ।
ਧੱਕੇਸ਼ਾਹੀ ਕਰ ਰਹੇ।
ਫਿਰ ਅਸੀਂ ਮੌਜੂਦਾ ਸਾਡੀ ਐਸਡੀਓ ਨਾਲ ਵੀ ਗੱਲ ਹੋਈ ਆ ਕਿ ਇਹ ਕਨੈਕਸ਼ਨ ਆ ਜਿਹੜਾ ਇਹ ਸਾਡੇ ਮ, ਰਣਜੀਤ ਕੁਮਾਰ ਪੰਚ ਹੋਰ ਵੀ ਜੇਈ ਨਾਲ ਵੀ ਗੱਲ ਹੋਈ, ਉਦੋਂ ਵੀ ਕਨੈਕਸ਼ਨ ਨਹੀਂ ਮਤਲਬ ਸਾਡੇ ਧਰਮ ਸ੍ਰੀ ਗੁਰਦਾਸ ਮਹਾਰਾਜ ਦੀ ਜਨਮ ਦਿਹਾੜੇ ਦੀ ਜੋ ਕੀ ਹੈ ਉਹ ਰਸਤਾ ਮੂਹਰੇ ਲੱਗਦਾ, ਉਹਨੂੰ ਮਤਲਬ ਕੁਛ ਨਹੀਂ ਵੀ ਇਹ ਕਰਾ ਰਿਹਾ ਸੀ ਬਹੁਤ।
ਤੇ ਪਿੰਡ ਦੇ ਵਿੱਚ ਪਹਿਲੋਂ ਕਨੈਕਸ਼ਨ ਵਗੈਰਾ ਹੈ ਨਹੀਂ?
ਪਹਿਲਾਂ ਨਵੀਂ ਟਾਂਚੀ ਲੱਗੀ ਆ ਜੀ, ਨਵੀਂ ਟੈਂਕੀ ਦਾ ਠੌਲੀ ਤੋਂ ਪਾਣੀ ਆਉਂਦਾ ਆ ਜੀ।
ਅੱਛਾ ਜੀ। ਹਾਂਜੀ।
ਹਾਂਜੀ, ਨਵੀਂ ਟੈਂਕੀ ਲੱਗੀ ਆ।
ਕੋਈ ਗ੍ਰਾਂਟ ਵਗੈਰਾ ਤੁਹਾਡੀ ਪਾਸ ਹੋਈ ਹੋਵੇ ਟੈਂਕੀ ਨੂੰ ਲੈ ਕੇ ਜਾਂ ਹੋਰ?
ਟੈਂਕੀ ਦਾ ਟੈਂਡਰ ਪਾਸ ਹੋਇਆ ਜੀ, ਟੈਂਡਰ ਪਾਸ ਹੋਇਆ ਜੀ।
ਹਾਂਜੀ। ਤੇ ਫਿਰ ਹੁਣ ਹਜ਼ਾਰ ਰੁਪਇਆ ਕਾਹਦਾ ਮੰਗ ਰਹੇ ਇਹ?
ਬਸ ਇਹੀ ਚੀਜ਼ ਦਾ ਅਸੀਂ ਐਸਡੀਐਮ ਸਾਹਿਬ ਨੂੰ ਹੁਣ ਬੇਨਤੀ ਕਰਨ ਆਏ ਵੀ ਇਹਦਾ ਜੋ ਵੀ ਆ
ਉਹ ਕਹਿੰਦੇ ਪਾਣੀ ਨਹੀਂ ਦੇਣਾ ਜਿੰਨੇ ਚਿਰ ਹਜ਼ਾਰ ਰੁਪਈਆ ਨਹੀਂ ਦੇ ਸਕਦੇ ਦਿਓਗੇ ਤੁਸੀਂ।
ਵੀ ਕਨੈਕਸ਼ਨ ਨਹੀਂ ਲੱਗਣਾ। ਉਹ ਕਹਿੰਦੇ ਜਿੰਨਾ ਚਿਰ ਤੁਸੀਂ ਹਜ਼ਾਰ ਰੁਪਈਆ ਦਓਗੇ ਨਾ ਤਾਂ ਕਨੈਕਸ਼ਨ ਨਹੀਂ ਅਸੀਂ ਲਾਉਣਾ ਜੀ।
ਆਪਣਾ
ਮੇਰਾ ਨਾਂ ਰਮੇਸ਼ ਲਾਲ, ਸਾਬਕਾ ਸਰਪੰਚ ਪਿੰਡ ਨਵੀਂ ਆਬਾਦੀ ਨਰੰਗ ਸ਼ਾਹਪੁਰ, ਜੋ ਸਾਡੇ ਪਿੰਡ ਦੇ ਵਿੱਚ ਵਾ
ਅੱਜ ਅੱਜ ਤੁਸੀਂ ਇੱਥੇ ਆਏ ਆ ਆਪਣਾ ਐਸਡੀਐਮ ਦਫ਼ਤਰ, ਕਿਸ ਮਾਮਲੇ ਨੂੰ ਲੈ ਕੇ ਆਏ ਆ ਆਪਾਂ?
ਹਾਂਜੀ, ਇਹ ਅਸੀਂ ਪਿੰਡ ਦੀ ਮੰਗ ਲੈ ਕੇ ਆਏ ਆ ਕਿ ਜਿਹੜਾ ਸਾਡੇ ਕੋਲੋਂ ਇੱਕ ਇੱਕ ਹਜ਼ਾਰ ਰੁਪਈਆ ਘਰ ਪਰਤੀ ਲੈ ਚੁੱਕੇ ਆ, ਕਿਉਂਕਿ ਅਸੀਂ ਅੱਜ ਤੋਂ ਪਹਿਲਾਂ ਜਿਸ ਵੇਲੇ ਅਸੀਂ ਸਰਪੰਚ ਸੀਗੇ, ਕਮਲੇਸ਼ ਕੌਰ ਮੇਰੇ ਵਾਈਫ ਸੀਗੇ ਮੌਜੂਦਾ ਸਰਪੰਚ, ਉਸ ਟਾਈਮ ਦੇ ਉੱਤੇ ਅਸੀਂ ਚਾਰ ਚਾਰ ਸੌ ਰੁਪਈਆ ਲੈ ਕੇ ਪਿੰਡ ਦਾ ਉਹ ਸਿਕਿਉਰਿਟੀ ਜਮ੍ਹਾਂ ਕਰਾਈ ਸੀ ਤਾਂ ਹਿੱਸਾ ਪਾਉਂਦੇ ਪਾਣੀ ਵਾਲੀ ਟੈਂਕੀ ਦਾ। ਤੇ ਉਸ ਤੋਂ ਬਾਅਦ ਵਿੱਚ ਅਸੀਂ ਚਾਰ ਚਾਰ ਰੁਪਈਆ ਇਕੱਠਾ ਕਰਕੇ ਮਨਜ਼ੂਰ ਕਰਾ ਲਈ ਆ, ਟੈਂਡਰ ਲੱਗ ਗਏ ਔਰ ਸਰਪੰਚ ਹੀ ਬਦਲ ਗਏ। ਹੁਣ ਜਿਹੜੇ ਮੌਜੂਦਾ ਸਰਪੰਚ ਨਵੇਂ ਬਣੇ ਆ ਨੀਤਾ ਨੀਤਾ ਰਾਣੀ, ਤੇ ਉਹਨਾਂ ਨੇ ਇੱਕ ਇੱਕ ਹਜ਼ਾਰ ਰੁਪਈਆ ਘਰ ਭਰਤੀ ਲੈ ਰਹੇ, ਉਹ ਨਜਾਇਜ਼ ਆ। ਮੈਂ ਐਸਡੀਓ ਨਾਲ ਗੱਲ ਹੋ ਗਈ, ਐਕਸੀਅਨ ਦੇ ਨਾਲ ਗੱਲ ਹੋਈ ਆ। ਐਕਸੀਅਨ ਕਹਿੰਦਾ ਤੁਹਾਡੇ ਘਰ ਤੱਕ ਫ੍ਰੀ ਆ ਕਨੈਕਸ਼ਨ, ਟੂਟੀ ਤੱਕ ਕਨੈਕਸ਼ਨ ਅਸੀਂ ਫ੍ਰੀ ਦੇਣਾ ਆ, ਲੇਕਿਨ ਇਹ ਹਜ਼ਾਰ ਰੁਪਈਏ ਤੋਂ ਬਿਨਾਂ ਗੱਲ ਨਹੀਂ ਕਰਦੇ। ਕਹਿੰਦੇ ਹਜ਼ਾਰ ਰੁਪਈਆ ਦਊਂਗੇ ਤਾਂ ਤੁਹਾਡੇ ਕਨੈਕਸ਼ਨ ਲੱਗਣਾ, ਨਹੀਂ ਤਾਂ ਨਹੀਂ ਲੱਗਣਾ ਹੈਗਾ। ਤੇ ਇਸ ਕਰਕੇ ਅਸੀਂ ਸਰਕਾਰ ਦੇ ਮੂਹਰੇ, ਐਸਡੀਐਮ ਸਾਹਿਬ ਦੇ ਮੂਹਰੇ ਇਹ ਮੰਗ ਰੱਖ ਰਹੇ ਹਾਂ ਕਿ ਸਾਡੇ ਪਿੰਡ ਨੂੰ ਇਨਸਾਫ ਦਿੱਤਾ ਜਾਵੇ। ਜਿਹੜਾ ਹਜ਼ਾਰ ਹਜ਼ਾਰ ਰੁਪਈਆ ਲੈ ਰਹੇ ਆ ਉਹਦਾ ਹਿਸਾਬ ਦਿੱਤਾ ਜਾਵੇ, ਨਹੀਂ ਤਾਂ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਿਹੜੇ ਮੌਜੂਦਾ ਵਾ ਉਹਨਾਂ ਦਾ ਨਾਮ ਵਗੈਰਾ ਕੀ ਹੈ ਜੀ ਹੁਣ?
ਉਹ ਹੈ ਉਹਨਾਂ ਨੂੰ ਪੰਚਾਇਤ ਵਿੱਚ ਬੁਲਾਇਆ।
ਹਾਂਜੀ,
ਸਾਡੇ ਪੰਚਾਇਤ ਮੈਂਬਰ ਹੈਗੇ ਆ, ਉਹਦਾ ਨਾਂ ਨੀਤਾ ਦੇਵੀ ਆ, ਨੀਤਾ ਦੇਵੀ ਹੈ।
ਕਿਹੜੀ ਪਾਰਟੀ ਨੂੰ ਬਲੌਕ ਕਰਦੀ ਆ? ਕਿਹੜੀ ਪਾਰਟੀ ਨੂੰ ਬਲੌਕ ਕਰਦੇ ਹੋ?
ਵੈਸੇ ਤਾਂ ਉਹ ਤਕਰੀਬਨ ਧਾਰੀਵਾਲ ਦੇ ਨਾਲ ਉਹ ਸੰਬੰਧਿਤ ਹੈਗੇ ਆ।
ਹੈਲੋ, ਹਾਂਜੀ ਹਾਂਜੀ ਹਾਂਜੀ।
ਤੇ ਕੀ ਮੰਗ ਰੱਖਦੇ ਹੋ ਤੁਸੀਂ ਇਹਨਾਂ ਤੋਂ?
ਅਸੀਂ ਇਹਨਾਂ ਦੇ ਮੂਹਰੇ ਇਹ ਕਰ ਰਹੇ ਆ ਕਿ ਜਿਹੜਾ ਹਜ਼ਾਰ ਰੁਪਈਆ ਲਿਆ ਜਾਂਦਾ ਆ, ਉਹ ਹਜ਼ਾਰ ਰੁਪਈਆ ਪਿੰਡ ਦੇ ਨਾਲ ਬੇਇਨਸਾਫੀ ਆ ਔਰ ਧੱਕੇਸ਼ਾਹੀ ਆ। ਇਹ ਧੱਕੇਸ਼ਾਹੀ ਪਿੰਡ ਦੇ ਵਿੱਚ ਨਹੀਂ ਹੋਣੀ ਚਾਹੀਦੀ। ਇਹ ਜਿਹੜਾ ਹਜ਼ਾਰ ਰੁਪਈਆ ਇਹ ਬਿਲਕੁਲ ਸਰਕਾਰ ਵੱਲੋਂ ਫ੍ਰੀ ਆ, ਵਾਟਰ ਸਪਲਾਈ ਵੱਲੋਂ ਫ੍ਰੀ ਆ, ਤਾਂ ਫ੍ਰੀ ਮਿਲਣਾ ਚਾਹੀਦਾ ਆ।
ਤੇ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉੱਥੇ ਉਹਨਾਂ ਨਾਲ?
ਉਹਨਾਂ ਦੇ ਨਾਲ ਗੱਲਬਾਤ ਹੋਈ ਆ, ਲੇਕਿਨ ਕਹਿੰਦੇ ਤੁਸੀਂ ਜਿਹੜੀ ਕੋਈ ਕਾਨੂੰਨ ਕਾਨੂੰਨੀ ਕਾਰਵਾਈ ਕਰਨੀ ਆ ਕਰ ਦਿਓ, ਲੇਕਿਨ ਅਸੀਂ ਹਜ਼ਾਰ ਰੁਪਈਏ ਲੈਣੇ ਤੋਂ ਬਿਨਾਂ ਕਨੈਕਸ਼ਨ ਨਹੀਂ ਕਰਨਾ।
ਪਾਣੀ ਨਹੀਂ ਮਿਲਣਾ।